ਬੀਤੇ ਦਿਨੀਂ ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਅਤੇ ਸਾਬਕਾ ਸਿੱਖਿਆ ਮੰਤਰੀ ਮੋਹਿੰਦਰ ਸਿੰਘ ਕੇਪੀ ਦੇ ਬੇਟੇ ਰਿਚੀ ਕੇਪੀ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਇਸ ਘਟਨਾ ਕਾਰਨ ਸਿਆਸੀ ਗਲਿਆਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ। ਕਈ ਪਾਰਟੀਆਂ ਦੇ ਮੈਂਬਰ ਉਹਨਾਂ ਦੇ ਘਰ ਅਫਸੋਸ ਪ੍ਰਗਟ ਕਰਨ ਦੇ ਲਈ ਪਹੁੰਚੇ ਨੇ। ਅੱਜ ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਰਵਜੋਤ ਸਿੰਘ ਅਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਕਿਹਾ ਕਿ ਸਾਬਕਾ ਸੰਸਦ ਮੈਂਬਰ ਦੇ ਘਰ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੇ ਕਿਹਾ ਹੈ ਕਿ ਅਜੇ ਉਹ ਆਪਣੀ ਪਤਨੀ ਦੇ ਦੇਹਾਂਤ ਦੇ ਦੁੱਖ ਤੋਂ ਉਭਰੇ ਨਹੀਂ ਸਨ ਕਿ ਹੁਣ ਉਹਨਾਂ ਦੇ ਬੇਟੇ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਪ੍ਰਮਾਤਮਾ ਅੱਗੇ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ ਦੀ ਅਰਦਾਸ ਕੀਤੀ ਹੈ। ਉੱਥੇ ਹੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੋਹਿੰਦਰ ਸਿੰਘ ਕੇਪੀ ਦੇ ਜਿਗਰ ਦਾ ਟੁਕੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇੱਕ ਪਿਤਾ ਲਈ ਇਸ ਤੋਂ ਵੱਡਾ ਕੋਈ ਵੀ ਦੁੱਖ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਹੈ ਕਿ ਰਿਚੀ ਉਹਨਾਂ ਦਾ ਇਕਲੌਤਾ ਬੇਟਾ ਸੀ। ਅਜਿਹੇ ਵਿੱਚ ਉਹ ਗੁਰੂ ਸਾਹਿਬ ਅੱਗੇ ਪ੍ਰਾਰਥਨਾ ਕਰਦੇ ਨੇ ਕਿ ਇਸ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਵਿੱਚੋਂ ਨਿਕਲਣ ਦੀ ਸਹਿਣ ਸ਼ਕਤੀ ਦੇਣ ਅਤੇ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ।
ਰਿਚੀ ਕੇਪੀ ਜੀ ਹੁਣ ਇਸ ਦੁਨੀਆ 'ਚ, ਸੰਸਾਰ 'ਚ ਨਹੀਂ ਰਹੇ।
ਦੇਖੋ, ਮੌਤਾਂ ਹਰ ਰੋਜ਼ ਬਹੁਤ ਹੁੰਦੀਆਂ, ਪਰ ਜਿਸਲੇ ਕਿਸੇ ਦੇ ਮਤਲਬ ਦਿਲ ਦਾ ਟੁਕੜਾ ਚਲਿਆ ਜਾਵੇ ਤਾਂ ਬੜਾ ਵੱਡਾ ਦੁੱਖ ਹੁੰਦਾ। ਸਰਦਾਰ ਮਹਿੰਦਰ ਸਿੰਘ ਕੇਪੀ ਉਹਨਾਂ ਦਾ ਸਤਿਕਾਰਯੋਗ ਸੁਪੁੱਤਰ, ਇਕੱਲਾ ਹੀ ਬੇਟਾ ਸੀ, ਉਹਦਾ ਮੇਰਾ ਖਿਆਲ ਚਲੇ ਜਾਣਾ, ਇਹਦਾ ਪਰਿਵਾਰ ਹੀ ਦੁੱਖ ਮਹਿਸੂਸ ਕਰ ਸਕਦਾ, ਪਰ ਜਿਨ੍ਹਾਂ ਨੇ ਵੀ ਇਸ ਗੱਲ ਬਾਰੇ ਸੁਣਿਆ, ਉਹਨਾਂ ਦਾ ਵੀ ਹਿਰਦਾ ਜਿਹੜਾ ਹੈ ਉਹ ਪੰਘਰ ਗਿਆ। ਗੁਰੂ ਚਰਨਾਂ 'ਚ ਅਰਦਾਸ ਹੈ, ਸਤਿਗੁਰੂ ਜੀ ਇਹ ਸਾਡੇ ਵੀਰ ਨੂੰ, ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਬਲ ਉਦਮ ਬਖਸ਼ਿਸ਼ ਕਰਨ, ਕਿਉਂਕਿ ਇਹ ਇਮਤਿਹਾਨ ਵੱਡਾ, ਜੀਵ ਆਤਮਾ ਛੋਟੀ ਆ। ਸੋ ਗੁਰੂ ਸਾਹਿਬ ਇਹਨਾਂ ਨੂੰ ਇਸ ਭਾਣੇ ਦੇ ਵਿੱਚੋਂ ਗੁਰੂ ਸਾਹਿਬ ਜੀ ਆਪ ਹੱਥ ਦੇ ਕੇ ਰੱਖਣ, ਪਰਿਵਾਰ ਦੇ ਵਿੱਚ ਬਾਕੀ 'ਚ ਸੁੱਖ ਸ਼ਾਂਤੀ ਵਰਤਾਉਣ। ਬਹੁਤ ਬਹੁਤ ਧੰਨਵਾਦ।
ਮੈਂ ਕਹੂੰਗਾ ਦੁੱਖ, ਇੱਕ ਭਾਰਾ ਦੁੱਖ, ਇੱਕ ਪਹਾੜ ਜਿੰਨਾ ਜੋ ਕੇਪੀ ਸਾਹਿਬ ਦੇ ਉਹਨਾਂ ਦੇ ਪਰਿਵਾਰ ਤੇ ਉਹ ਡਿੱਗ ਪਿਆ ਹੈਗਾ। ਤੇ ਅੱਜ ਅਸੀਂ ਇਸ ਮਸਲੇ 'ਚ ਪਹੁੰਚੇ, ਕੇਪੀ ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਸੀ। ਪਹਿਲਾਂ ਵੀ ਤਕਰੀਬਨ 3 ਸਾਲ ਦੇ ਜਦੋਂ ਇਹਨਾਂ ਦੇ ਮਿਸਿਸ ਪੂਰੇ ਹੋ ਗਏ ਸੀ, ਹਜੇ ਉਸ ਸਦਮੇ 'ਚੋਂ ਜਾਂ ਉਸ ਗਮ 'ਚੋਂ ਹਜੇ ਉਹ ਨਿਕਲੇ ਨਹੀਂ ਸੀਗੇ ਕਿ ਇਹ ਉਸ ਤੋਂ ਵੀ ਵੱਡਾ ਸਦਮਾ ਜਿਹੜਾ ਬੇਟੇ ਦਾ ਜਿਹੜਾ ਹੋ ਗਿਆ ਹੈਗਾ। ਮੈਂ ਆਪਣੇ ਵੱਲੋਂ, ਨਿੱਜੀ ਤੌਰ ਤੇ, ਪਰਿਵਾਰ ਵੱਲੋਂ, ਸਰਕਾਰ ਡਿਪਾਰਟਮੈਂਟ ਵੱਲੋਂ ਅਸੀਂ ਦੁੱਖ ਦੀ ਘੜੀ 'ਚ ਹਾਜ਼ਰੀ ਭਰਦੇ ਹਾਂ, ਪਰ ਉਹਨੂੰ ਦੁੱਖ ਸਾਂਝਾ ਕਰਨ ਅਸੀਂ ਆਏ ਹਾਂ।